ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਸਾਰੇ ਬੰਦਿਆਂ ਨੇ ਕੀਤੀ ਹੋਈ ਹੈ ਛੁੱਟੀ, ਕਿਉਂਕਿ ਭਗਤ ਰਵਿਦਾਸ ਜੀ ਦਾ ਪ੍ਰਕਾਸ਼ ਪੁਰਬ ਅੱਜ, ਜਨਮ ਦਿਹਾੜਾ ਜੀ। ਤੇ ਸਾਰੇ ਜਿੰਨੇ ਵੀ ਘਰ 'ਚ ਬੜੀ ਸ਼ਾਂਤੀ ਇਸ ਟਾਈਮ। ਉਹ ਤੁਸੀਂ ਵੀਡੀਓ ਦੇਖਿਓ ਜਾਨ mahal vlog ਪਰ, ਉੱਧਰ ਬਣਾਈ ਹੈ ਮੈਂ। ਘਰ ਫਿਰ ਜੇ ਮੈਂ ਘਰ ਬਣਾਉਂਦਾ ਹੈ ਤਾਂ ਹੈ ਨਹੀਂ ਤਾਂ ਕੋਈ ਉੱਥੇ। ਜੇ ਮੈਂ ਲਾਈਵ ਵੀਡੀਓ ਅੱਜ ਮੈਂ ਹੁਣ ਮੈਂ ਨਾ ਮੋਟਰ ਬਾਰੇ ਬਣਾਉਂਦਾ ਲਾਈਵ ਵੀਡੀਓ। ਤੇ ਗੁੱਜਰ ਬਾਈ ਨਾਲ ਮਾਰਦੇ ਥੋੜ੍ਹੀਆਂ ਬਹੁਤੀਆਂ ਗੱਲਾਂ ਪਿਆਰ ਦੀਆਂ। ਹਾਂ, ਕਈ ਕਮੈਂਟ ਆਏ ਹੋਏ ਤੇ ਟਾਇਲ ਬਾਰੇ, ਬਈ ਟਾਇਲ ਲੱਗੀ ਹੋਈ ਘਰ ਦੇ ਵਿੱਚ, ਓਏ ਹੋਏ ਕਿੰਨੀ ਸੋਹਣੀ ਲੱਗਦੀ ਆ। ਹੁਣ ਹੁਣ ਰੇਸ਼ੇ ਨਾਲ ਰੇਸ਼ਾ ਵੀ ਮਿਲ ਰਿਹਾ ਉਹਦਾ। ਦੇਖੋ ਹੁਣ ਤੁਸੀਂ ਉਹ ਜਾਨ mahal vlog ਪਰ ਦੇਖੋ ਤੁਸੀਂ, ਤੇ ਘੈਂਟ ਲੱਗ ਰਹੀ ਸੀ ਐਨ ਪੂਰੀ। ਜਦੋਂ ਮੈਂ ਦੇਖੀ ਇੱਕ ਨੰਬਰ ਲੱਗ ਰਹੀ ਸੀ। ਲੈ ਹੁਣ ਤੁਹਾਨੂੰ ਮਿਲਾਉਂਦੇ ਆ ਗੁੱਜਰ ਬਾਈ ਨੂੰ। ਕਿੰਨੀ ਸ਼ਾਂਤੀ ਜਿਹੀ ਹੋਈ ਪਈ ਅੱਜ ਗੁੱਜਰ ਬਾਈ, ਹੈ ਨਾ? ਬੜੀ ਸ਼ਾਂਤੀ ਜਿਹੀ ਹੋਈ ਪਈ ਹੈ ਚਾਰੇ ਪਾਸੇ। ਆ ਗਈ ਵਾਲੀ ਲੈ ਬਸ ਕਰਦਾ ਬੰਦ ਉਹਨੂੰ, ਖੜੇ ਮੈਂ ਤਾਰ ਕੱਢ ਦਵਾਂ ਉੱਪਰ ਦੇ। ਇੱਕ ਮਿੰਟ, ਮੈਂ ਤਾਰ ਕੱਢ ਦੇਣੀ ਬਸ ਬਸ।
ਨਹੀਂ, ਖੜ੍ਹ ਜਾ ਇੱਕ ਮਿੰਟ ਹੋਰ।
ਇੱਧਰ ਰੱਖ ਦੇ, ਉੱਪਰ ਰੱਖ ਦੇ, ਪਿਆ ਰਹਿਣ ਦੇ ਹੁਣ। ਹੁਣ ਆਪੇ ਸੇਕ ਨਾਲ ਆਪੇ ਠੰਡਾ ਹੋ ਜਾਣਾ ਉਹਨੇ ਤੇ ਬਣੀ ਜਾਣੀ ਚਾਹ ਆਪਣੀ। ਆਹ ਫੜ ਗਲਾਸ। ਲੱਸੀ ਪਰ ਚਾਹ ਬਗਾ- ਖਰਾਬ ਤਾਂ ਨਹੀਂ ਕਰੂ?
ਨਹੀਂ।
ਹਾਂ, ਰਹਿਣ ਤੋਂ ਮੈਂ ਲੱਸੀ ਪੀਤੀ ਹੋਈ ਮੇਰੀ।
ਲੈ ਲੱਸੀ, ਲੱਸੀ ਤੇ ਚੰਗੀ ਹੈ, ਲ- ਲੱਸੀ ਹੈ ਚਾਹ ਤਾਂ।
ਹਾਂ, ਲੱਸੀ ਬਨ ਚਾਹ ਪੀ ਸਕਦੇ ਹੈਂ।
ਹਾਂ, ਪੀ ਸਕਦੇ ਆ, ਖਿਆ ਮਾਰਦੀ ਆ ਇਹ ਪਾ- ਪੌਣੇ ਪੰਜ ਤੱਕ।
ਪਹਿਲਾਂ ਚੱਲ ਠੀਕ ਹੈ, ਪਹਿਲਾਂ ਤਾਂ ਲੱਸੀ ਦਾ ਗਲਾਸ ਪਿਲਾਵਾਂ, ਫਿਰ ਚਾਹ ਪੀ ਕੇ ਦਿਖਾ ਉੱਪਰ ਦੀ।
ਨਹੀਂ ਨਹੀਂ, ਮੈਂ ਬੰਦਾ ਪੁੱਤ ਆਪਣੇ ਪਿਆ ਤੇਰਾ, ਉਹ ਦੇਖੋ ਉਹਦਾ ਚਿੱਟਾ ਜਿਹਾ ਉੱਥੇ ਹੀ ਪਿਆ।
ਲੱਸੀ ਵਾਲਾ
ਨਾ ਲੱਸੀ ਆ।
ਕਿਹੜਾ?
ਚਿੱਟੀ ਜੀ ਖਾਣਾ ਤਾਂ ਇੱਕ ਤੁਸੀਂ ਲੈ ਕੇ ਆਏ।
ਅੱਛਾ ਅੱਛਾ, ਉਹ ਤਾਂ ਲਿਮਕਾ।
ਉਹ ਤਾਂ ਨਿਮਕ ਉੱਥੇ ਹੀ ਪਿਆ ਬਾਈ, ਮੈਂ ਤੇਰੇ ਰੱਖਿਆ ਹੋਇਆ ਸਾਂਭ ਕੇ।
ਕੋਈ ਗੱਲ ਨਹੀਂ, ਕੋਈ ਨਾ, ਪਿਲਾ ਦਾਂ, ਕੋਈ ਆਜੂ ਗੈਸਟ।
ਬਣਾ ਦੇ, ਝੋਲੇ 'ਚ ਰੱਖਿਆ ਹੋਇਆ ਮੈਂ।
ਬਾਈ ਮੈਨੂੰ ਪਾਈ ਚਾਹ, ਦੇਖ ਮੈਂ ਤਾਂ ਥੋੜੀ ਓ ਪੀਣੀ ਹੈ, ਬਾਕੀ ਚਾਹ ਤੇਰੀ।
ਪੀ ਲੈ ਜਿਹੜੀ ਪੀਣੀ।
ਬਸ।
ਬਾਕੀ ਫੇਰ ਪੀ ਲਾਂਗੇ ਆਪਾਂ।
ਉਹ ਇਹਨੂੰ ਚੱਕ ਉੱਪਰ, ਹੱਥ ਪਿੱਛੇ ਗੱਲ ਆ।
ਬਸ।
ਬਸ ਮਿਲੂਗੀ ਜਾ ਕੇ ਅੱਡੇ ਪਰ, ਹੁਣ ਇੱਥੇ ਤਾਂ ਚਾਹ ਮਿਲੂ। ਬਾਹਰ ਚੱਲੀਏ, ਬਾਹਰ ਬੈਠਦੇ ਆਂ।
ਹੂੰ।
ਇਹ ਰੱਖ ਦੇ, ਇੱਥੇ ਰੱਖ ਦੇ।
ਬਿਸਕੁਟ
ਹੈਗੇ ਆ ਨਾ
ਇੱਕ ਪੈਕਟ ਖੋਲ ਲਿਆ ਮੈਂ ਤਾਂ, ਇੱਕੇ ਖਾਣਾ ਬਸ ਉਹਦੇ ਵਿੱਚ ਤੇ।
ਜਿਹੜਾ ਮਰਜ਼ੀ।
ਹਾਂ, ਅਸੀਂ ਕਿਸੇ ਨਾਲੋਂ ਘੱਟ ਆ, ਬਿਸਕੁਟ ਨਾਲ ਚਾਹ ਪੀਦੀ ਹੈਗਾ ਜਰਾ, ਠੀਕ ਨਹੀਂ ਬਾਈ?
ਇੱਧਰ ਆ ਜਾ, ਤੁਸੀਂ ਮਾਤ ਕਰਦੇ ਆ।
ਹਾਂ ਹਾਂ, ਧੁੱਪਾਂ ਦੇ ਵਿੱਚ ਬੈਠ ਕੇ ਇੱਕ ਅੱਗ ਨਹੀਂ, ਸ਼ਾਂਤੀ ਹੋਈ ਪਈ ਚਾਰੇ ਪਾਸੇ ਨਾ ਬਾਈ,
ਹਮ,
ਪੀਸਫੁਲ ਜਿਹਾ ਹੋਇਆ ਹੋਇਆ ਹੈ ਨਾ।
ਵਧੀਆ ਕੰਮ। ਆ ਲਓ ਜੀ,
ਆ ਤੇਰੇ ਸਦਕੇ ਪੰਜ ਰੁਪਏ ਬਿਸਕੁਟ ਟਾਈਗਰ, ਹੁਣ ਖਾ ਕੇ ਟਾਈਗਰ ਬਣ ਜਾਣਾ ਆਪਾਂ ਨੇ।
ਜੇ ਪੰਜਾਂ ਨਾਲ ਸਾਦਾ ਤਾਂ ਵੀ ਚੰਗਾ।
ਪੰਜਾਂ ਦਾ ਨਾ ਇੰਨੇ ਦਾ ਹੁਣ ਦੇਖ, ਮੇਰੇ ਦੁੱਧ ਦੀ ਚਾਹ ਏ, ਇਹ ਚਾਲੀ ਰੁਪਏ ਦਾ ਕੱਪ ਹੋ ਗਿਆ ਤੇਰਾ। ਚਾਲੀ ਪੰਜ ਪੰਤਾਲੀ ਤੇ ਪੰਜਾਹ ਰੁਪਏ ਚ ਪੈ ਗਿਆ ਮੈਨੂੰ ਸਵੇਰੇ ਸਵੇਰੇ।
ਇਹਦਾ ਮਤਲਬ ਤਾਂ ਹੁਣ ਮੈਨੂੰ ਪੈਸੇ ਦੇਖਦਾ ਖਾਣ ਦੇ।
ਮੈਂ ਉਹ ਦੇਖ ਰਿਹਾ ਵੀ ਪੰਜਾਹ ਰੁਪਏ ਤਾਂ ਗਏ ਮੇਰੇ। ਵਾਹ ਬਾਈ ਵਾਹ।
ਹਮ, ਮੈਂ ਤਾਂ ਅੱਜ ਘਰ ਨੂੰ ਜਾਣਾ ਤਾ, ਮੈਂ ਕਿਹਾ ਅੱਜ ਘਰੇ ਜਸ਼ਨ ਮਨਾਉਂਦਾ।
ਹੂੰ ਅੱਛਾ, ਘਰੇ ਜਸ਼ਨ ਮਨਾਉਣਾ ਅੱਜ।
ਸ਼ਾਮ ਨੂੰ ਚਾਰ ਕੁ ਵਜੇ ਆ ਜਾਂਦਾ।
ਅੱਛਾ
ਮੈਂ ਬੈਠਦਾ, ਰੋਟੀ ਰੂਟੀ ਆਪਣੀ ਲਿਆਉਣੀ ਤੀ।
ਠੀਕ ਹੈ।
ਉਹ ਘਰਾਂ ਮੈਂ ਸੁੰਦਰ ਸੁੰਦਰਈਆ ਵੀ ਕਰ ਦਿੰਦਾ ਮੈਂ ਜਾ।
ਅੱਛਾ, ਕੱਲ ਕਿੱਧਰ ਨੂੰ ਖੁੱਲਣਾ ਇਹ? ਠੰਡੀ ਕਰਦਾ ਚਾਹ।
ਮੜੀ ਗਰਮ, ਮੈਂ ਗਰਮ ਪੀ ਕੇ ਰਾਜੀ ਨਹੀਂ। ਮੈਂ ਤਾਂ ਪਾਣੀ ਪਾ ਕੇ ਵੀ ਪੀ ਲੈਂਦਾ ਜੇ ਬੰਦੇ ਨੂੰ
ਲੈ ਬਾਈ, ਲੈ ਫੜ।
ਉਹ ਹੋਵੇ ਨਾ, ਪਾਣੀ ਪਾ ਕੇ ਵੀ ਪੀ ਲਈਦੀ ਆਪਾਂ।
ਗੁੱਜਰ ਨਾ ਬਾਈ ਬਹੁਤ ਅਲੱਗ ਅਲੱਗ ਆਈਟਮਾਂ ਪੇਸ਼ ਕਰਦਾ, ਕਦੇ ਪਾਣੀ ਪਾਉਂਦਾ ਚਾਹ ਦੇ ਵਿੱਚ। ਕੱਲ ਤੇਰੀ ਗੱਲ ਵਾਇਰਲ ਹੋ ਗਈ ਬਾਈ, ਉਹ
ਉਹਦੀ
ਉਹ ਜਿਹੜਾ ਸਾਬਣ ਦਾ ਕਿਹਾ ਕਿਹਾ ਤਾਂ ਕਿਆ ਕਿਹਾ ਤਾਂ ਵਾਲ ਝਾੜਨੇ ਵਾਲਾ।
ਆਪਣੇ ਵਾਲੀ
ਹੂੰ
ਠੀਕ ਹੈ ਨਾ, ਬੰਦਾ ਮੰਨਦਾ ਫਿਰ
ਦੇਖੀ ਨਾ ਮਿੱਠਾ ਮੁੱਠਾ।
ਤੇ ਮਿੱਠਾ ਦਾ ਕੱਟੋ ਜੀ
ਹੂੰ ਕਿਆ ਚਾਹ ਬਣੀ ਆ ਬਾਈ।
ਟੈਸਟ
ਬਣਾਈ ਕਿਹਨੇ ਫਿਰ? ਗੁੱਜਰ ਬਾਈ ਨੇ?
ਲਾਹੋ ਲੈ ਲਾ।
ਨਹੀਂ ਬਸ ਯਾਰ, ਬਸ ਬਸ, ਮੈਂ ਖਾ ਕੇ ਆਇਆ ਤਾ ਯਾਰ।
ਮੈਂ ਕਹਿੰਦਾ ਤਾਂ ਹੀ ਤੂੰ ਲੇਟ ਹੋ ਗਿਆ।
ਹਾਂ, ਲੱਕੀ ਦਾ ਆਇਆ ਤਾ ਫੋਨ ਮੈਨੂੰ, ਕਹਿੰਦਾ ਆਉਂਦਾ ਮੋਟਰ ਪਰ ਨੂੰ, ਮੈਂ ਆਇਆ ਹੈ ਨਹੀਂ।
ਹੂੰ ਪਿਆ ਇਹ ਚਾਹ ਉਹਦੇ ਜੋਗੀ ਪਿਆ ਦੁੱਧ।
ਗੁੱਜਰ ਬਾਈ, ਜੇ ਸਾਰੇ ਬੰਦੇ ਦੇ ਦਿਮਾਗ ਇੱਕ ਇੱਕ ਜਿਹੇ ਹੋ ਜਾਣ, ਕਿੰਨਾ ਤਰੱਕੀ ਕਰੂੰਗੇ।
ਹਾਂ, ਇਹ ਤਾਂ ਦੁਨੀਆ ਜਿੱਤ ਲਈਏ।
ਜੇ ਮੇਰਾ ਦਿਮਾਗ ਤੇਰੇ ਵਰਗਾ ਹੋ ਜਾਵੇ
ਮੇਰੇ ਵਰਗਾ ਨਾ ਹੋਵੇ ਨਾ, ਫਿਰ ਅਸੀਂ ਕਾਮਯਾਬ ਆ।
ਫਿਰ ਕਾਮਯਾਬ ਹੈ।
ਹੁਣ ਇਹਨੇ ਸਵੇਰ ਦੇ ਲੱਗ ਜੇ ਕਰਨਾ।
ਸਵੇਰ ਤੋਂ ਪੀਣ ਲੱਗ ਜਾਂਦਾ।
ਉਹ ਮਾਤੀ ਮਾਰੋ ਭੈਣ ਚੋ, ਨਾ ਕਿ ਲੇਟ ਦਾ ਫਿਕਰ ਨਾ ਦੇਣ ਦਾ ਫਿਕਰ, ਉਹਦਾ ਰਾਹ ਬਣਾਈ ਰਾਂਝਾ ਦਾ ਰੇੜੋ ਇੱਕ ਬੜਾ ਲਿਆ ਕੇ ਰੱਖ ਲੈਣਾ ਬੀਬੀ ਵਾਲਾ।
ਜਿਹੜਾ ਰੱਬ ਨੇ ਸਭ ਨੂੰ ਅਲੱਗ-ਅਲੱਗ ਦਿਮਾਗ ਦਿੱਤੇ ਆ,
ਹੋਰ
ਨੈਣ ਨਕਸ਼ ਮਿਲਦੇ ਆ, ਠੀਕ ਹੈ, ਸਾਰੇ ਲੱਤਾਂ ਪੰਜੇ ਪੈਰ।
ਸਾਰਾ
ਮੈਂ ਕਹਿੰਦਾ ਇੱਥੋਂ ਤੱਕ ਵੀ ਲੋਕਾਂ ਦੇ ਫਿੰਗਰਪ੍ਰਿੰਟ ਵੀ ਕਿਸੇ ਨਾ ਕਿਸੇ ਅੱਜ ਤੱਕ ਦੁਨੀਆ ਮੈਚ ਹੋ ਗਏ ਹੋਣੇ ਆ, ਪਰ ਜਿਹੜਾ ਦਿਮਾਗ ਹੈ
ਉਹ ਨਹੀਂ
ਉਹ ਨਹੀਂ ਮਿਲ ਸਕਿਆ ਕਿਸੇ ਨਾਲ। ਹਰੇਕ ਦਾ ਅਲੱਗ-ਅਲੱਗ ਤਰ੍ਹਾਂ ਦਾ ਸੋਚਣ ਸ਼ਕਤੀ ਅਲੱਗ ਹੈ।
ਜੱਸਾ ਗੱਲ ਮੈਨੂੰ ਕਹਿੰਦਾ ਭਾਈ ਇੱਥੇ ਨੀ ਲੱਗ ਜਾ, ਮੈਂ ਨਾ ਇੱਥੇ ਬੰਦ ਅੱਜ ਬੈਰੀਅਰ ਲਾਤਾ ਮੈਂ ਕਣਕ ਨੂੰ ਲਾਤਾ ਜਿੱਤੇ ਮੈਂ ਮੈਂ ਪਹਿਲੇ ਹੀ ਲਾਤੀ ਮੋਟਰ।
ਕਿਤੇ ਅੱਛਾ ਪਾਣੀ ਲਾਤਾ ਹੋਣਾ। ਅੱਛਾ
ਤੇ ਮੈਂ ਕਿਹਾ ਲਖਣਾ ਤਾਂ ਪੈਣਾ ਹੀ ਹੈ। ਮੈਂ ਕਿਹਾ ਭਾਈ ਹੁਣ ਦੇਖ
ਚਲੋ ਕੋਈ ਨਹੀਂ, ਕਿਤੇ ਨਹੀਂ।
ਨਾ ਕਹਿੰਦਾ ਤਾਂ ਮੇਰੇ ਵਾਲੀ ਚਲਾ ਲਈ ਦੋ ਦੋ ਤਿੰਨ ਦਿਨ ਠਹਿਰ ਜਾ। ਮੈਂ ਕਿਹਾ ਭਾਈ ਹੁਣ ਤਾਂ ਚੱਲਦੀ ਆ, ਭਰਨ ਦੇਣ ਦੇ ਮੈਨੂੰ, ਕਣਕ ਸੁੱਕਦੀ ਆ।
ਹੁਣ ਤਾਂ ਸਾਡਾ ਪਿਆਰ ਪਿਆ ਤੇ ਸਾਡਾ ਹੁਣ ਤਾਂ ਪਿਆਰ ਪਿਆ ਉਧਰ ਕੰਪਨੀ ਨਾਲ।
ਕੰਪਨੀ ਬੜੀ ਆ ਉਹ ਸਾਡੀ।
ਮੈਨੂੰ ਆਇਆ ਤਾਂ ਸਰਨੇ ਚਾਚੇ ਦਾ ਫੋਨ,
ਹਾਂ
ਉਹ ਜਸਵੀਰ ਹੈ ਯਾਰ, ਉਹਦਾ ਸਟੰਟ ਪਿਆ ਹੁਣ, ਆਪਰੇਸ਼ਨ ਹੋਇਆ ਉਹਦਾ, ਜਸਵੀਰ ਯਾਰ।
ਹੂੰ ਹੂੰ ਆਪਰੇਸ਼ਨ ਹੋ ਗਿਆ ਹੁਣ ਫੇਰ।
ਹਾਂ ਸਟੰਟ
ਨਾਲੇ ਇਹਨੇ ਉਹ ਲਾਈ ਲਾਇਆ ਉਹਦਾ ਉਹਦੇ ਮਸ਼ੀਨ ਜੀ,
ਇੱਕ ਹੋਰ ਲਗਲ ਹੋਇਆ ਦੁਬਾਰਾ ਸਟੰਟ ਪਿਆ, ਹੁਣ ਸਾਹ ਚੜਨ ਲੱਗਾ ਬਹੁਤ ਜ਼ਿਆਦਾ, ਕਹਿੰਦਾ ਅੱਸੀ ਪਰਸੈਂਟ ਦੇ ਲੈ ਇਹਦਾ, ਵੀਹ ਪਰਸੈਂਟ ਆ। ਇੰਨਾ ਕੰਮ ਕਰਦਾ ਪਰਹੇਜ਼ ਉਸ ਕਰਕੇ ਬਚਿਆ ਹੋਇਆ ਇਹ।
ਨਹੀਂ ਤਾਂ ਕੱਦਾ ਚੜਾਈ ਕਰ ਜਾਂਦਾ।
ਦੂਜੀ ਗੱਲ ਸੁਣ ਤੂੰ ਹੁਣ, ਕੱਲ ਕਹਿੰਦਾ ਉਹ ਜਸਵੀਰ ਜ਼ੋਰ ਕਾ ਝਟਕਾ ਧੀਰੇ ਸੇ ਲੱਗੇ, ਮੈਨੂੰ ਕਹਿੰਦਾ ਜ਼ੋਰ ਕਾ ਝਟਕਾ ਧੀਰੇ ਸੇ ਲੱਗੇ।
ਹੈਂ।
ਮੈਂ ਕਿਹਾ ਚਾਚੇ, ਪਹਿਲਾਂ ਹੱਸੀ ਬੋਲਿਆ ਚਾਚੇ ਹੋਰ ਕਿੱਦਾਂ ਠੀਕ ਠਾਕ? ਕਹਿੰਦਾ ਹਾਂ ਠੀਕ ਠਾਕ। ਕਹਿੰਦਾ ਯਾਰ ਗੁੱਸਾ ਨਾ ਕਰੀ, ਟਰਾਲੀ ਤੂੰ ਲੈ ਜਾਂਦਾ ਮੇਰੇ ਪਾਸ, ਜਿੰਨੀ ਵਾਰੀ ਮਰਜ਼ੀ ਲੈ ਕੇ ਜਾ, ਮੈਂ ਤੈਨੂੰ ਰੋਕਦਾ ਨਹੀਂ।
ਅੱਛਾ
ਮੈਂ ਗੱਲ ਤਾਂ ਦੱਸ। ਕਹਿੰਦਾ ਐਂ ਕਰੋ ਜਾਂ ਟਰਾਲੀ ਘਰ ਨੂੰ ਦੇ ਕੇ ਜਾਂਦੇ ਧੋ ਕੇ ਦੇ ਕੇ ਜਾਇਆ ਕਰੋ ਯਾਰ। ਇਸ ਵਾਰ ਮੈਂ ਕਿਹਾ ਗੱਦੀ ਪਤਾ ਨੀ ਝਾੜੂ ਜਿਹਾ ਮਾਰ ਕੇ ਖੜਾਇਆ, ਇੱਕ ਰਾਤ ਨੂੰ ਹਨੇਰਾ ਬਹੁਤ ਹੋ ਗਿਆ ਤਾਂ ਨਹੀਂ। ਮੈਂ ਪਿਛਲੀ ਵਾਰ ਜਿੰਨੀ ਵਾਰ ਵੀ ਖੜਾਈ ਹੈ ਮੈਂ ਪਾਣੀ ਮਾਰ ਕੇ ਧਵਾ ਕੇ ਖੜਾਈ। ਮੈਂ ਕਾਹਨੂੰ ਯਾਰ ਕਿਸੇ ਦਾ ਜੇ ਚੀਜ਼ ਕਿਸੇ ਦੀ ਲੱਤੀ ਆ, ਜਿੱਦਾਂ ਦੀ ਲੱਤੀ ਮੈਂ ਉੱਦਾਂ ਦੀ ਦਿੰਦਾ ਹੁੰਦਾ ਯਾਰ।
ਹੂੰ
ਉਹਦਾ ਕੁਦਰਤੀ ਪਤਾ ਰਾਤ ਨੂੰ ਮਹਿਕ ਭੁੱਲ ਗਿਆ, ਮੈਂ ਭੁੱਲ ਗਿਆ। ਉਹ ਕਹਿੰਦਾ ਜਿੱਥੇ ਕਿਤੇ ਰੇਤਾ ਉਹਦੇ ਵਿੱਚ ਰਹਿ ਜਾਂਦਾ ਕੋਈ ਗਾਟੀ, ਕਹਿੰਦਾ ਜਰ ਪੈ ਜਾਂਦੀ ਉੱਥੇ ਦੇ ਫਿਰ।
ਇਹ ਤਾਂ ਧੋ ਕੇ ਹੀ ਰੱਖਦਾ ਇਹ ਪ- ਮੋਟਰ ਤੋਂ ਆਉਂਦਾ ਤਾਂ ਸੱਤ।
ਹਾਂ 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 ਹਾਂ
ਹੁਣ ਜਿੱਦਾਂ ਇਹਨੇ ਮੁਰਗੀਆਂ ਦਾ ਰੇਹ ਲਿਆਉਣਾ, ਅਹ ਧੋਣੇ ਪਹਿਲਾਂ ਧੋਣੀ ਆ, ਬਾਅਦ ਚ ਕਹਿੰਦਾ ਹੋਰ ਕੰਮ ਕਰਨੇ, ਪਹਿਲਾਂ ਇਹਨੂੰ ਧੋ।
ਹਾਂ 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 ਕਹਿੰਦਾ ਜਵਾਬ ਨਹੀਂ ਟਰੈਕਟਰ ਨੂੰ ਤੈਨੂੰ ਜਵਾਬ ਨਹੀਂ, ਹਰੇਕ ਚੀਜ਼ ਨੂੰ ਤੈਨੂੰ ਜਵਾਬ ਨਹੀਂ, ਜੋ ਮਰਜ਼ੀ ਲੈ ਜਾ। ਪਰ ਕਹਿੰਦਾ ਹਾਂ ਨਹੀਂ ਆਇਆ ਤਾਂ ਕਦੇ ਜਵਾਬ ਤਾਂ ਦਿੱਤਾ ਨਹੀਂ ਹੈਗਾ।
ਫੇਰ ਹੋਰ ਕੀ ਚਾਹੀਦਾ ਤੈਨੂੰ?
ਐਂ ਤਾਂ ਪਿੱਠ ਸੁਣਦੀ ਬਈ ਸਾਡੇ ਇਹਨੇ ਇਹ ਪਰਿਵਾਰ ਦੀ, ਸਾਡੇ ਸਾਰਿਆਂ ਦੀ ਯਾਰ, ਕਿਸੇ ਨੇ ਕੋਈ ਜਵਾਬ ਨਹੀਂ ਦਿੱਤਾ ਅੱਜ ਤੱਕ। ਇੱਕ ਬੰਦਾ ਜਵਾਬ ਦੇਦਾ, ਅਸੀਂ ਨਾਂ ਨਹੀਂ ਲੈਣਾ ਹੈਗਾ ਉਹਦਾ, ਉਹਦੇ ਅਸੀਂ ਛੇਤੀ ਛੇਤੀ ਚੀਜ਼ ਵੀ ਨਹੀਂ ਲੈਂਦੇ ਹੈਗੇ। ਕਮੈਂਟਾਂ 'ਚ ਦੱਸੋ ਕਿਹੜਾ ਬੰਦਾ ਉਹ। ਤੂੰ ਵੀ ਨਾ ਅਸੀਂ ਕਿਤੇ ਰੌਲਾ ਨਾ ਬਈ, ਤਾਂ ਗੱਲ ਜ਼ਿਆਦਾ ਵੱਧ ਜਾਂਦੀ ਫਿਰ।
ਚਲੋ ਹਰੇਕ ਉਹੀ ਫਿਰ ਗੱਲ ਆ ਗਈ, ਇੱਕ ਸਰਨੇ ਚਾਚੇ ਦਾ ਦਿਮਾਗ ਹੈ, ਇੱਕ ਤੇਰਾ ਦਿਮਾਗ ਹੈ। ਉਹਨੇ ਆ ਚੱਲ ਕੋਈ ਬੰਦਾ ਮੰਗਣ ਆਇਆ, ਠੀਕ ਹੈ, ਜੇ ਹੁਣ ਮੇਤੇ ਘਰ ਤੇ ਉਹਨੂੰ ਬਗੈਰ ਪੁੱਛੇ ਦੇ ਸੀਮਿੰਟ ਲੈ ਗਿਆ, ਕੈਮਰੇ 'ਚ ਅਸੀਂ ਦੇਖਦੇ ਤੇ ਕਿਆ ਕਹਿੰਦੇ ਉਹ ਲੈ ਗਿਆ, ਰੇਤਾ ਲੈ ਗਿਆ, ਬਜਰੀ ਲੈ ਗਿਆ, ਟਰੈਕਟਰ ਖੜਾ ਭਰ ਲਿਆ।
ਕਾਲਾ ਹੋਣਾ। ਅੱਛਾ
ਤੇ ਉਹ ਨਹੀਂ ਸਰਨਾ ਚਾਚਾ ਦਾ, ਹਾਂ ਸਰਨਾ ਚਾਚਾ ਦਾ।
ਅੱਛਾ,
ਤੇ ਪਿੱਛੇ ਮੈਡਮ ਬੋਲਣ ਲੱਗ ਗਈ, ਇਹਨੂੰ ਉਹਦੇ ਚੱਕ ਲੇਗਾ, ਫਲਾਣਾ ਹੋ ਗਿਆ, ਧਮਕਾਣਾ ਹੋ ਗਿਆ, ਐਂ ਕਰਨ ਲੱਗ ਗਈ ਮੈਨੂੰ। ਤੇ ਮੈਂ ਕਿਹਾ ਤੂੰ ਉਹਦਾ ਟਰੈਕਟਰ ਨਹੀਂ ਲੈਂਦੇ ਲੈ ਕੇ ਜਾਂਦੇ, ਟਰਾਲਾ ਨਹੀਂ ਲੈ ਕੇ ਜਾਂਦੇ।
ਹਾਂ ਹਾਂ,
ਮੈਂ ਉਹ ਕਦੇ ਤੈਨੂੰ ਬੋਲੇ ਆ? ਮੈਂ ਬਗੈਰ ਪੁੱਛੇ ਟਰੈਕਟਰ ਪਾ ਲਿਆ, ਉਹ ਟਰਾਲਾ ਚੱਕ ਕੇ ਖੜਾ ਹੁੰਦਾ, ਬਗੈਰ ਪੁੱਛੇ ਪਾ ਲਿਆ ਤੁਸੀਂ। ਮੈਂ ਕਿਹਾ ਜੇ ਬਗੈਰ ਪੁੱਛੇ ਅਗਲਾ ਸੀਮਿੰਟ ਰੇਤਾ ਕੋਈ ਲੈ ਗਿਆ, ਫਿਰ ਕੀ ਫਰਕ ਪੈ ਗਿਆ?
ਹੂੰ ਬਈ ਉਹਨੇ ਜਾਂ ਬੋਲਦੇ।
ਹਾਂ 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 ਹਾਂ। ਤੇ ਸਰਬਜੀਤ ਰਾਣਾ ਨੇ ਝੱਟ ਲਾਈ ਬਹੁਤ ਤਕੜੀ ਬਾਈ, ਕਹਿੰਦਾ ਦੋ ਕੁ ਕਿੱਲੋ ਸੀਮਿੰਟ ਲੈ ਕੇ ਜਾਣਾ,
ਅੱਛਾ,
ਦੋ ਕਿੱਲੋ ਫੇਰ ਲੈ ਗਿਆ, ਫੇਰ ਲੈ ਗਿਆ, ਫੇਰ ਲੈ ਗਿਆ, ਟੋਟਾ ਹੀ ਲੈ ਗਿਆ। ਹੁਣ ਦੋ
ਮੈਂ ਤੂੰ ਪੈਸੇ ਕਾਹਦੇ ਲੈਂਦਾ ਉਹਨਾਂ ਤੇ? ਤੂੰ ਪੈਸੇ ਲੈ।
ਮੈਂ ਕਿਹਾ ਟੋਟਾ ਹੀ, ਮੈਂ ਉਹਨੂੰ ਕਿਹਾ ਮੈਂ ਟੋਟਾ ਹੀ ਲੈ ਜਾਂਦਾ, ਕਹਿੰਦਾ ਟੋਟੇ 'ਚ ਪੈਸੇ ਪੈ ਜਾਣੇ ਤੇ ਦੋ ਦੋ ਕਿੱਲੋ ਤੋਂ ਪੈ।
ਹੈਂ। ਦੋ ਦੋ ਕਿੱਲੋ ਨੂੰ ਪੈਸੇ ਨੀ ਪੈਣੇ। ਬਾਈ ਵੀ ਗੱਲ ਸਿਆਣੀ ਆ ਤੇ ਬੜਾ ਦਿਮਾਗ ਸਹੀ ਹੈ ਦੇਖਿਆ ਉਹਦੇ।
ਬਜਰੀ ਢੋਈ, ਰੇਤਾ ਢੋਇਆ। ਮੈਂ ਚੱਲ ਕੋਈ ਨਹੀਂ, ਕੋਈ ਫਰਕ ਨਹੀਂ ਪੈਂਦਾ, ਚੱਲਦੇ ਕੰਮ 'ਚ ਕੋਈ ਫਰਕ ਨਹੀਂ ਪੈਂਦਾ ਹੈ।
ਆਹੋ, ਜਿੱਥੇ ਇੱਕ ਸੱਟ ਇੰਨੀਆਂ ਸੱਟਾਂ ਲੱਗੀਆਂ ਉੱਥੇ ਇੱਕ ਹੋਰ ਖਾ ਲਓ।
ਇੱਕ ਟੋ ਹੋਰ ਖਾ ਲਿਆ, ਸਾਢੇ ਤਿੰਨ ਸੌ ਹੋਰ ਘਾਟਾ ਖਾ ਲਾਂਗੇ। ਹਾਂ
ਉਖਲੀ ਸਿਰ ਆਇਆ, ਹੁਣ ਸੱਟ ਤਾਂ ਖਾਣੀ ਓ ਪੈਣੀ।
ਨਾ ਕਹਿੰਦਾ ਚਾਚਾ ਕਿ ਪਰਸੋਂ ਦੀ ਮੈਂ ਫੋਨ ਹੋਈ ਦੀ ਗੱਲ, ਲੁ- ਲੁਧਿਆਣੇ ਜਾ ਕੇ ਆਉਣਾ ਇਹਦੇ ਨਾਲ ਮੈਂ। ਤੇ ਕਹਿੰਦਾ ਜਸਵੀਰ ਮੈਂ ਤੇਰੇ ਤਿੰਨ ਟੋਟੇ ਸੀਮਿੰਟ ਦੇ ਲੱਤੇ, ਦੱਸ ਦੇ ਮੈਨੂੰ ਪੈਸੇ। ਮੈਂ ਚਾਚਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪੈਸੇ ਪੂਸੇ ਦੀ ਕੋਈ ਹੋਰ ਚਾਹੀਦਾ ਹੋਰ ਦੱਸੀ ਲੈ ਕੇ ਜਾਣਾ ਹੋਇਆ, ਠੀਕ ਨਹੀਂ ਅੱਗੇ ਤਾਂ ਮੈਂ ਉਹਨੂੰ ਆਇਆ ਥੋੜ੍ਹੀ।
ਹਾਂ, ਦੇਖੋ ਬੰਦਾ ਮਿਲਣੇ ਗਿਲਣੇ ਵਾਲਾ ਚਾਹੀਦਾ, ਹੋਰ ਕਿਆ ਆਇਆ ਜਾਣਾ ਇੱਥੋਂ।
ਹੂੰ। ਮੈਂ ਭਾਈ ਚਾਚਾ ਹੋਰ ਲੋੜ ਹੋਈ ਹੋਰ ਦੱਸੀ, ਵਾਧੂ ਪਿਆ ਸੀਮਿੰਟ, ਵਾਧੂ ਪਿਆ ਰੇਤਾ ਬਜਰੀ।
ਦੇਖੋ ਜੇ ਅੱਜ ਤੁਸੀਂ ਉਹਦੀ ਇੱਜ਼ਤ ਕਰਦੇ, ਪਤਾ ਨਹੀਂ ਉਹਨੇ ਤੁਹਾਡੀ ਇੱਜ਼ਤ ਕਿਸੇ ਕਿੰਨਿਆਂ ਲੋਕਾਂ ਪਰ ਕਰਨਾ ਤੁਹਾਡਾ ਭਲਾ।
ਹਾਂ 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 ਹਾਂ।
ਬਈ ਹਾਂ ਬਈ ਬੰਦਾ ਠੀਕ ਆ।
ਔਰ ਬੰਦਾ ਪਤਾ ਕੀ ਆ
ਹੁਣ ਜਿਹੜਾ ਆਉਂਦਾ ਸੀ ਹਰੇਕ ਨੂੰ ਕਹੀਦਾ ਬਈ ਬਾਈ ਵਰਗਾ ਕੋਈ ਮੰਨਦਾ ਹੀ ਨਹੀਂ। ਹੁਣ ਮੈਨੂੰ ਬੰਦਾ ਪੁੱਛਦੇ ਹੁੰਦੇ ਕਈ, ਮੈਂ ਉੱਥੇ ਬੈਠਾ ਹੁੰਦਾ, ਉਹ ਤੈਨੂੰ ਤਨਖਾਹ ਕਿੰਨੀ ਮੰਨੀ ਉਹਨੇ?
ਨਹੀਂ। ਹਾਂ ਹਾਂ
ਮੈਂ ਕਿਹਾ ਮੇਰਾ ਪੰਦਰਾਂ ਹਜ਼ਾਰ ਰੁਪਏ ਦਿੰਦਾ ਬਾਈ ਮੈਨੂੰ। ਨਾ ਸਹੀ ਗੱਲ ਆ ਯਾਰ, ਪੰਦਰਾਂ ਹਜ਼ਾਰ ਆ ਬਾਈ ਇਹਦੀ ਮੇਰੇ ਰਾਤ ਦਾ ਪੱਕਾ ਮੀਟ ਆਪਾਂ ਨੂੰ ਤੀਏ ਚੌਥੇ ਦਿਨ ਫੁੱਲ ਮਿਲਦਾ।
ਹਾਂ ਹਾਂ ਹਾਂ। ਪਾੜ ਕੇ ਰੱਖਦਾ ਹੁੰਦਾ ਤੂੰ ਵੀ।
ਹਾਂ, ਮੈਂ ਕਿਹਾ ਇਹਨਾਂ ਦਾ ਫੌਜੀਆਂ ਦਾ ਕੋਟਾ ਨਹੀਂ ਜਿੰਨਾ ਮੈਨੂੰ ਮੋਟਰ ਪਰ ਮਿਲਦਾ। ਬੰਦੇ ਕਹਿੰਦੇ ਹਾਂ, ਮੈਂ ਕਿਹਾ ਹਾਂ, ਮੈਂ ਕਿਹਾ ਕਦੇ ਆ ਕੇ ਦੇਖ ਲਿਓ,
ਹਾਂ, ਸ਼ਾਮ ਨੂੰ ਮਹਿਫਲ ਪੂਰੀ ਲੱਗਦੀ ਹੈ।
ਸ਼ਾਮ ਨੂੰ ਦੇਖਿਓ। ਮੈਂ ਕਿਹਾ
ਹੂੰ। ਨਹੀਂ ਉਹ ਪ- ਇਹ ਪਤਾ ਕਿਆ ਹੁੰਦਾ ਗੁੱਜਰ ਬਾਈ, ਇਹ ਮਾਣ ਹੁੰਦਾ ਯਾਰ ਵੀ ਉਹ ਇੱਕ ਮਾਣ ਕਰਕੇ ਆਈ ਮੈਨੂੰ ਇੱਥੇ ਇਹ ਘਰ ਪਰ ਤੇ ਨਾ ਜਵਾਬ ਨਹੀਂ ਮਿਲਣਾ ਹੈ।
ਉਹੀ ਤਾਂ ਗੱਲ ਹੈ ਜੀ, ਚੱਕਰ ਤਾਂ ਆਈ ਹੈ ਨਾ, ਉਹੀ ਤਾਂ ਗੱਲ ਹੈ ਨਾ, ਸਹੀ ਗੱਲ ਹੈ ਜਿੱਥੇ।
ਬੰਦਾ ਉਸੇ ਘਰ ਪਰ ਜਾਂਦਾ ਜਿੱਥੇ ਬੰਦੇ ਨੂੰ, ਹਾਂ, ਜਿੱਥੇ ਬੰਦੇ ਨੂੰ ਆਸ ਹੁੰਦੀ ਹੈ।
ਹੂੰ
ਚੱਲੀਏ ਫਿਰ ਬਾਈ ਘਰ ਨੂੰ।
ਚਲੋ ਜੀ,
ਨਾ ਮੇਰਾ ਨਾ ਪੇਟ ਖਰਾਬ ਹੋਇਆ ਹੋਇਆ ਕੱਲ੍ਹ ਦਾ ਯਾਰ, ਇਨਫੈਕਸ਼ਨ ਹੋਈ ਹੋਈ ਅੰਦਰ। ਕੱਲ੍ਹ ਤਾਂ ਹੁਣ ਨਾਰੀਅਲ ਪਾਣੀ ਪੂਣੀ ਲੈ ਕੇ ਆਉਂ, ਦੋ ਕੁ ਦਿਨ ਦਹੀਂ ਦੂਹੀਂ ਖਾਂਦਾ, ਚੌਲ ਖਾਂਦਾ, ਪੇਟ 'ਚ ਦਰਦ ਕਰੀ ਜਾਂਦਾ ਹਲਕਾ ਹਲਕਾ ਜਿਹਾ, ਪੂਰੀ ਸਫਾਈ ਨਹੀਂ ਹੁੰਦੀ ਹੈਗੀ ਪੇਟ ਦੀ।
ਧਰਨ ਧੁਰਨ ਦਿਖਾ ਲੈਣ ਦੀ।
ਧਰਨ ਧਰਨ ਤਾਂ ਨਹੀਂ ਹੈਗੀ, ਧਰਨ ਤਾਂ ਧਰਨ ਤਾਂ ਪੈਂਦੇ ਨਹੀਂ ਹੁਣ, ਚਾ ਪਏ ਧਰਨ ਵੀ ਦਿਖਾ ਦਾਂਗੇ ਯਾਰ। ਇਹ ਵੀ ਚੀਜ਼ ਤੇਰੀ ਗੱਲ ਮੰਨਣੇ ਵਾਲੀ ਹੈ, ਇਹ ਗੱਲ ਤੇਰੀ ਮੰਨਣੇ ਵਾਲੀ ਹੈ।
ਉਹ ਕਹਾ ਭੁੱਖੇ ਪੇਟ ਨਾ ਇੱਥੇ ਹੱਥ ਲਾ ਕੇ ਦੇਖਿਓ ਤੁੰਨ ਚ, ਜਿਹੜੇ ਤੁੰਨ ਦੇ ਵਿਚਾਲੇ ਨਾ ਇੱਥੇ ਥੋੜੀ ਧਾਰ ਟੱਪੂਗੀ।
ਕਰਾਂ ਹਾਂ ਹਾਂ ਹਾਂ, ਉਹ ਸਾਈਡਾਂ 'ਤੇ ਹੁੰਦੀ, ਦੇਖ ਲਾਂਗੇ।
ਜੇ ਸਾਈਡਾਂ ਪਰ ਹੋਈ ਮੰਜੇ ਪਰ ਪੈ ਜਾਓ, ਆਪਣੇ ਆਪੇ ਕੱਢ ਲਿਓ।
ਹਾਂ
ਬਾਈ ਲੱਤਾਂ ਨਸਾਲ ਕੇ ਨਾ ਜਿੱਧਰ ਧਾਰ ਆ ਉਧਰ ਦੂਈ ਸਾਈਡ ਵਾਲੀ ਲੱਤ ਨਾਲ ਖਿੱਚ ਲਿਓ, ਮਾਰ ਦਿਓ।
ਹਾਂ ਹਾਂ ਹਾਂ। ਉਹ ਪਹਿਲਾਂ ਇੱਕ ਨਾ ਇੱਥੇ ਚੌਂ ਚੌਂਤੇ ਇੱਕ ਬੰਦਾ ਚੌਂਤੇ ਇੱਕ ਬੰਦਾ ਹੁੰਦਾ ਤਾ, ਉਹ ਇੱਥੇ ਨਾ ਰਗਾ ਜੀ ਦੱਬਦਾ ਹੁੰਦਾ ਤਾ, ਗਰਦਨ ਗਰਦਨ ਦੀ ਨਾ ਇੱਥੇ ਤਾਂ ਰਗਾ ਜੀ ਦੱਬਣੀ ਉਹਨੇ, ਪਤਾ ਨੀ ਕਿਆ ਪੁਆਇੰਟ ਦੱਬਣਾ, ਝਟਕਾ ਜਿਹਾ ਆ ਜਾਂਦਾ ਇੱਕ ਵਾਰੀ ਸਰੀਰ ਨੂੰ, ਸਰੀਰ ਖੁੱਲ੍ਹ ਜਾਂਦਾ ਤਾ ਇਹਨੇ ਯਾਰ।
ਕਈ ਗੁਣ ਹੁੰਦੇ ਆ ਨਾ ਬੰਦਿਆਂ ਕੋਲ,
ਪਤਾ ਉਹਨੇ ਉਹਨੇ ਮੇਰੇ ਇੱਥੇ ਨਾ ਰਗਾਂ ਜੀ ਦੱਬ ਜਾਂਦੀ ਰਹੀਆਂ, ਗਰਦਨ ਰਗਾਂ ਜੀ ਦੱਬਣੀਆਂ, ਝਟਕਾ ਆਉਂਦਾ, ਬੇਹੋਸ਼ ਹੋ ਜਾਂਦਾ ਬੰਦਾ।
ਇਦਾਂ ਹੀ ਆ।
ਪਰ ਬਾਈ ਉਹਦੇ ਬਾਅਦ ਸਰੀਰ ਬੜਾ ਰਿਲੈਕਸ ਹੋ ਜਾਂਦਾ ਤਾ।
ਇਹ ਤਾਂ ਹੈ ਉਹ ਫਿਰ
ਉਹ ਮਰ ਲਿਆ ਬੰਦਾ, ਗੁਰ ਕਿਸੇ ਨੂੰ ਦੇ ਕੇ ਨਹੀਂ ਗਿਆ ਉਹ।
ਸਾਡਾ ਪ੍ਰਾਹੁਣਾ ਹੁਣ ਨਿਆਣੇ ਦਾ ਕੰਨ ਡੁੱਲਦਾ ਹੋਵੇ, ਜੇ ਡਾਕਟਰ ਦੇ ਆਰਾਮ ਨਹੀਂ ਆਉਂਦਾ, ਕਈ ਵਾਰ ਉਹਨੇ ਤੇਲ ਮੰਗਾਉਣਾ ਘਰ ਤੋਂ, ਪੋਥੇ ਮੰਗਾਉਣੇ, ਬਸ ਬਣਾ ਕੇ ਦੇ ਦੇਣਾ, ਪਿਆਜ਼ ਮੰਗਾ ਲੈਣਾ ਇੱਕ, ਮੁੜ ਕੇ ਕੰਨੇ ਨਹੀਂ ਦੁਖਦਾ।
ਹਾਂ ਅੱਛਾ, ਹਾਂ ਹਾਂ ਹਾਂ।
ਇਹ ਬੰਦੇ ਪਾ ਗੁਣ ਹੁੰਦੇ ਆ ਕਈ।
ਹੂੰ। ਲੋ ਭਾਈ, ਅੱਜ ਦੀਆਂ ਅਸੀਂ ਇਹ ਲਾਈਵ ਗੱਲਾਂ ਬਾਤਾਂ ਜੋ ਤੁਹਾਡੇ ਨਾਲ ਅਸੀਂ ਸਾਡੇ ਨਾਲ ਸਾਂਝੀਆਂ ਕੀਤੀਆਂ, ਤੇ ਸਾਰਿਆਂ ਨੂੰ ਭਾਈ ਗੁੱਜਰ ਬਾਈ ਤੈਨੂੰ ਵੀ ਭਗਤ ਰਵਿਦਾਸ ਜੀ ਦੀਆਂ ਲੱਖ ਲੱਖ ਮੁਬਾਰਕਾਂ।
ਹਾਂਜੀ, ਨਾ ਤੈਂ ਤਾਂ ਬਹੁਤ ਦੇ ਦਿੱਤੇ ਜੀ ਮੈਨੂੰ ਮੈਨੂੰ ਮੇਰੇ ਬਾਬੇ ਦਾ ਅੱਜ ਉਹ ਆ, ਫਿਰ ਤੂੰ ਹੁਣ ਮੈਨੂੰ ਬੈਠਾ ਕਿਆ ਕਰਦਾ?
ਨਾ ਆ ਦੇਖ, ਆ ਦੇਖ, ਕਹਿੰਦਾ ਮੇਰੇ ਬਾਬੇ ਦਾ, ਸਾਡਾ ਬਾਬਾ ਨਹੀਂ ਆਇਆ।
ਉਹ ਤੇਰਾ ਬਾਬਾ ਬਾਅਦ ਚ ਆ, ਪਹਿਲਾਂ ਸਾਡਾ ਉਹ।
ਨਹੀਂ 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 ਨਹੀਂ, ਇਹ ਤੁਸੀਂ ਲੜਾਈਆਂ ਕਰਦੇ, ਲੜਾਈਆਂ ਇਹ ਤੁਸੀਂ ਲੜਾਈਆਂ ਕਰਦੇ, ਲੜਾਈਆਂ ਤੁਸੀਂ ਇਹ ਚਮਰ ਨਾ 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 ਇਹ ਇਹ ਚੀਜ਼ ਵੈਸੇ ਮੈਂ ਬਹੁਤ ਇੱਕ ਹਾਲ ਹੈ, ਕੱਲ੍ਹ ਦੀ ਤੁਹਾਨੂੰ ਗੱਲ ਦੱਸਦਾ ਮੈਂ।
ਗੱਲ ਸੁਣ ਲਾ ਇੱਕ ਗੱਲ, ਪਹਿਲਾਂ ਬਾਬਾ ਸਾਡਾ ਬਾਬਾ ਜੁੱਤੀਆਂ ਬਣਾਉਂਦਾ ਤਾ, ਤੁਹਾਡਾ ਤੁਹਾਡਾ ਬਾਬਾ ਕਿਹੜਾ ਜੁੱਤੀਆਂ ਬਣਾਉਂਦਾ
ਮੰਗਾ ਨੀ ਤੁਹਾਡਾ ਗੁਆਂਢੀ ਕਿਹੜਾ ਬਣਾ ਕਰਮੇ ਦੇ ਚਾਚਾ, ਹੁਣ ਕੌਣ ਗੁਰਦੁਆਰੇ ਦਾ ਪ੍ਰਧਾਨ ਆ ਨਾ ਉਹ?
ਹੈਗਾ ਜੀ? ਮੰਗਾ ਚਾਚੇ ਦੇ ਕਰਮੇ ਦਾ। ਹਾਂਜੀ, ਕਰਮੇ ਦਾ ਮੁੰਡਾ ਉਹ ਨਾ।
ਪ੍ਰਧਾਨ ਆ ਨਾ ਗੁਰਦੁਆਰੇ, ਕਰਮ ਪ੍ਰਧਾਨ ਆ ਗੁਰਦੁਆਰੇ ਦਾ।
ਹਾਂ
ਉਹ ਬੈਠਾ ਸੋਚਦਾ ਜਾਂਦਾ ਸੀ ਮੈਂ, ਮੈਂ ਕਿਹਾ ਦੇਖ ਲੈ ਸਾਡਾ ਪਿੰਡ ਆ, ਗੁਰਦੁਆਰੇ ਪਿੱਛੇ ਕਦੇ ਲੜਾਈ ਨਹੀਂ ਹੋਈ ਹੈਗੀ, ਕਦੇ ਉਹ ਨਹੀਂ ਹੋਇਆ ਹੈ ਵਿਖਤਰ ਨਹੀਂ ਵੀ ਕੌਣ ਕਿਹਨੇ ਪ੍ਰਧਾਨ ਬਣਨਾ, ਕਿਹਨੇ ਕਿਆ ਕਰਨਾ।
ਹਾਂ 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 ਫੇਰ ਹਾਂ ਹਾਂ
ਇਹ ਮੈਂ ਗੱਲ ਹਲੇ ਸੋਚਦਾ ਹੀ ਜਾਂਦਾ, ਇਹਨਾਂ ਨੂੰ ਕਹਾ ਮੈਨੂੰ ਮੰਗਾ ਮਿਲ ਗਿਆ।
ਹਾਂ
ਪਰ ਮੰਗਾ ਯਾਰ ਮੈਂ ਇੱਕ ਗੱਲ ਸੋਚਦਾ ਜਾਂਦਾ ਦਿਮਾਗ ਦੇ ਵਿੱਚ, ਕਹਿੰਦਾ ਹਾਂ ਵੀਰੇ ਕਿਆ ਸੋਚਦਾ ਤਾ? ਮੈਂ ਉਰੇ ਖੜਾ ਫਿਰ ਉਹਨੂੰ ਖੜ ਕੇ ਦਿਖਾਇਆ, ਮੈਂ ਖੜ ਕੇ ਸੁਣਾਇਆ ਮੈਂ ਮੈਂ ਦੇਖ ਆਪਣੇ ਗੁਰਦੁਆਰੇ ਦੇ ਵਿੱਚ ਗੁਰੂ ਨਾਨਕ ਦੇਵ ਜੀ ਸਭ ਦੇ ਜਿੱਦਾਂ ਵੀ ਆਪਾਂ ਇਕੱਠੇ ਹੋ ਕੇ ਮਨਾਉਂਦੇ ਸਾਰੇ, ਠੀਕ ਹੈ, ਸਾਰੇ ਆਪਾਂ ਇਕੱਠੇ ਹੋ ਕੇ ਸਾਰੇ ਜਿੰਨੇ ਵੀ ਬੰਦੇ ਹੋ ਜਾਂਦੇ ਆ ਗੁਰੂ ਨਾਨਕ ਦੇਵ ਜੀ ਦਾ ਜਿੰਨੇ ਪ੍ਰਕਾਸ਼ ਦਿਹਾੜੇ ਹੁੰਦੇ ਸਾਰੇ ਆਪਾਂ ਇਕੱਠੇ ਮਨਾਉਂਦੇ।
ਹੂੰ ਹੂੰ ਹਾਂ ਹਾਂ ਸਹੀ ਹੈ। ਹਾਂ ਹਾਂ ਸਾਰੇ ਸਾਰੇ ਹੁੰਦੇ ਆ।
ਕਦੇ ਇੱਦਾਂ ਵਿਤਕਰਾ ਹੋਏ, ਇੱਦਾਂ ਹੀ ਚਾਹੀਦਾ। ਹੁਣ ਤੈਂ ਤਾਂ ਕਹਿੰਦਾ ਸਾਡੇ ਸਾਡੇ ਨਾ ਤਾਂ ਸਾਡਾ ਗਏ ਤਾਂ ਤੂੰ ਤਾਂ ਜਦੇ ਬਦਲ ਗਿਆ, ਤੂੰ ਕਹਿ ਭਾਈ ਆਪਣੇ ਦਾ ਬਹੁਤ ਵਿਗੜਿਆ ਹੋਇਆ ਬੰਦਾ ਬਾਈ ਤੂੰ।
ਉਹ ਤਾਂ ਹੱਥ ਹੈ।
ਲੋਕਾਂ ਨੇ ਵੀ ਰੱਬ ਵੀ ਵੰਡ ਲਏ।
ਅੱਜ ਦੇ ਬੰਦੇ ਪੁਰਾਣੇ ਬੁੜਿਆਂ ਨੇ ਵੰਡਿਆ ਹੋਇਆ, ਆਪਾਂ ਕੌਣ ਆ?
ਅੱਜ ਤੇ ਆਪਾਂ ਕੌਣ ਆ ਬਾਈ?
ਹੈਂ? ਇਹ ਤਾਂ ਪੁਰਾਣੇ ਬੁੜਿਆਂ ਨੇ, ਜੇ ਪੁਰਾਣੇ ਬੁੜੇ ਸੋਚਦੇ ਵੀ ਗੁਰੂ ਇੱਕ ਆ ਤਾਂ ਚਮਾਰਾਂ ਨੂੰ ਕੌਲਿਆਂ ਨਾਲ ਘਰਾੜੀ ਪਰ ਗੁੜ ਨਹੀਂ ਤੇ ਗਾਣ ਦਿੰਦੇ, ਪੱਲਿਆਂ ਤੇ ਪਾ ਦਿੰਦੇ ਤੇ।
ਹਾਂ, ਇਹ ਤਾਂ ਭਰਾ। ਹਾਂ। ਹੂੰ। ਉਹ ਉਹ ਬਾਈ ਪੁਰਾਣੀਆਂ ਗੱਲਾਂ, ਹੁਣ ਕਾਹ ਨੂੰ ਗੱਲਾਂ ਕਰਨੀਆਂ ਆਪਾਂ ਨੇ।
ਨਹੀਂ ਨਹੀਂ, ਆਪਾਂ ਤਾਂ ਊਂ ਕਰਦੇ ਆ।
ਹਾਂ, ਚਲੋ ਜੀ, ਧੰਨਵਾਦ ਜੀ। ਗੁੱਜਰ ਫਿਰ ਸਿੱਧਾ ਹੋ ਜਾਂਦਾ ਥੋੜਾ ਜਿਹਾ। ਧੰਨਵਾਦ ਗੁੱਜਰ ਵੀ ਦਾ ਕਈ ਖਾਦਾ ਕਿਹਾ ਬੋਲਿਆ, ਮਾਫ ਕਰੋ। ਧੰਨਵਾਦ ਜੀ।
ਨਾ, ਨਾ।